ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਆ ਜੀ? ਅੱਜ ਆਪਾਂ ਇੱਕ ਹੋਰ ਨੀਲੀ ਰਾਵੀ ਮੱਝ ਦੀ ਨਵੀਂ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਆ। ਪਿੰਡ ਕੈਲਾਸ਼, ਜ਼ਿਲ੍ਹਾ ਫਿਰੋਜ਼ਪੁਰ, ਤੇ ਨੰਬਰ ਹੈਗਾ ਜੀ ਆਪਣਾ ਪਚਾਨਵੇਂ ਜ਼ੀਰੋ ਇੱਕ ਚਾਰ ਛੇ ਛੇ ਨੌਂ ਸੱਤ ਤਿੰਨ। ਬਹੁਤ ਹੀ ਚੰਗੀ ਬਲੱਡ ਲਾਈਨ ਦੀ ਨੀਲੀ ਰਾਵੀ ਦੀ ਮੱਝ, ਸੂਣ ਚ ਹਫਤਾ ਲੈਂਦੀ ਆ। ਆਜੋ ਬਾਕੀ ਆਪਾਂ ਸਾਹਮਣੇ ਖੜ ਕੇ ਮੱਝ ਦੇ ਗੱਲਾਂ ਬਾਤਾਂ ਕਰਦੇ ਆ ਜੀ। ਸੂਣ ਚ ਹਫਤਾ ਲੈਂਦੀ ਆ ਤੇ ਆਜੋ ਆਪਾਂ ਇਹਨੂੰ ਤੋਰ ਕੇ ਤੇ ਨਾਲੇ ਨਾਲ ਨਾਲ ਤੁਹਾਡੀਆਂ ਗੱਲਾਂ ਬਾਤਾਂ ਕਰਾਉਂਦੇ ਆ। ਚਲੋ ਵੀ ਤੋਰੋ ਬਈ। ਤੀਜੇ ਮਾਲਕਾਂ ਨੇ ਦੱਸਿਆ ਤੀਜੇ ਸੂਏ ਸੂੰਦੀ, ਪਰ ਆਪਾਂ ਚੌਥੇ ਸੂਏ ਮੰਨ ਕੇ ਲਿਆ। ਬਹੁਤ ਬਲੱਡ ਲਾਈਨ ਚੰਗੇ ਦੀ ਆ, ਨੀਲੀ ਰਾਵੀ ਪਿਓਰ ਆ, ਸੂਣ ਚ ਹਫਤਾ ਲੈਂਦੀ। ਲੇਵਾ ਲੂਆ ਵੇਖੋ, ਵਿਰਲਾਂ ਵਰਲਾਂ ਲੱਗੀਆਂ, ਕਿਆ ਬਾਤ ਹੀ ਆ। ਤੁਰਦੀ ਵੇਖੋ, ਭਲਵਾਨਾਂ ਵਾਂਗੂ ਤੁਰਨ ਡਈ। ਲੈ ਆਵੇ ਮੋੜ ਕੇ, ਲੈ ਆ ਮੋੜ ਕੇ। ਲਓ ਜੀ, ਵੇਖ ਲਓ, ਚੈੱਕ ਕਰ ਲਓ, ਸਿੰਗ ਸੁੰਗ ਚੰਗਾ, ਮੂੰਹ ਮੱਥੇ ਦੀ ਬਾਹਲੀ ਸੋਹਣੀ, ਅੱਖ ਉੱਖ ਤਾਂ ਬਾਹਲੀ ਨੀਲੀ ਵਾਲੀ, ਬਲੱਡ ਲਾਈਨ ਬਾਹਲੀ ਜ਼ਿਆਦੀ ਚੰਗੀ ਆ, ਬਾਰਡਰ ਬੈਲਟ ਦੀ ਆ ਜੀ। ਇੱਕ ਹੋਰ ਗੱਲ ਦੱਸ ਦਈਏ ਵੀ ਇਹ ਹੈਗੀ ਆ ਹਰੀਕੇ ਵਾਲੇ ਡੈਮਰ ਤੋਂ ਗੱਭਣ ਆ ਜੀ। ਆਪਾਂ ਉੱਥੋਂ ਵੱਡੇ ਸਭਰਾਵਾਂ ਤੋਂ ਲਈ ਆ ਇਹ। ਤੇ ਤੁਰਦੀ ਤੁਰਦੀ ਚੈੱਕ ਕਰੋ ਜੀ, ਕਿਆ ਬਾਤ ਆ। ਹਜੇ ਹਫਤਾ ਲੈਂਦੀ ਆ ਜੀ ਸੂਣ ਚ, ਤੇ ਚੌਦਾਂ ਕਿਲੋ ਦੀ ਮਾਲਕਾਂ ਨੇ ਗਰੰਟੀ ਦੱਸਿਆ ਆਪਾਂ ਨੂੰ ਵੀ ਚੌਦਾਂ ਕਿਲੋ ਦੁੱਧ ਪਿਛਲੇ ਸੂਏ ਦਿੱਤਾ, ਬਾਕੀ ਦੁੱਧ ਤੁਹਾਡੀ ਸਾਂਭ ਤੇ ਆ। ਬਹੁਤ ਜ਼ਿਆਦਾ ਅੱਖ ਉੱਖ ਵੇਖੋ ਕਿੱਡੀ ਚੰਗੀ ਲੱਗੀ ਇਹਨੂੰ। ਬੱਚੇ ਬੁੱਚੇ ਬਹੁਤ ਟੌਪ ਲਾਉਂਦੀ ਆ ਤੇ ਗੱਭਣ ਵੀ ਇਹ ਹਰੀਕੇ ਵਾਲੇ ਡੈਮਰ ਤੋਂ ਆ। ਵੇਖੋ ਜੀ, ਥਣ ਥੁਣ ਤਾਂ ਬਹੁਤ ਸੋਹਣਾ ਕੁਲਫੀ ਵਾਲਾ ਥਣ ਲੱਗਾ। ਕਿਆ ਬਾਤ ਆ, ਵਿਰਲਾਂ ਵਰਲਾਂ। ਚੱਲ ਵੀ ਬੰਦ। ਨੰਬਰ ਫੇਰ ਨੋਟ ਕਰ ਲਓ ਜੀ ਆਪਣਾ, ਬਾਕੀ ਸਕਰੀਨ ਤੇ ਵੀ ਚਲਾਵਾਂਗੇ, ਪਚਾਨਵੇਂ ਜ਼ੀਰੋ ਇੱਕ ਚਾਰ ਛੇ ਛੇ ਨੌਂ ਸੱਤ ਤਿੰਨ। ਧੰਨਵਾਦ ਜੀ ਵੀਡੀਓ ਵੇਖਣ ਲਈ। ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਿਓ ਜੀ।